ਇਹ ਰੂਟੀਨ ਦਾ ਸਾਡਾ ਨਾਕਾ ਚੱਲ ਰਿਹਾ ਜੀ ਪੂਰੇ ਡਿਸਟ੍ਰਿਕਟ ਲੁਧਿਆਣਾ ਰੂਰਲ ਦੇ ਵਿੱਚ ਹੀ। ਅਸੀਂ ਵੱਖ-ਵੱਖ ਥਾਣਿਆਂ ਦੇ ਅਧੀਨ ਆਉਂਦੇ ਇੰਪੋਰਟੈਂਟ ਜਿਹੜੇ ਪੁਆਇੰਟਸ ਹੈ ਡਿਸਟ੍ਰਿਕਟ ਦੇ, ਸਿਟੀ ਸੀਲਿੰਗ, ਜਿਹੜੇ ਸਾਡੇ ਹੱਦਬੰਦੀਆਂ ਇੰਪੋਰਟੈਂਟ ਸ਼ਹਿਰ ਦੇ ਪੁਆਇੰਟਸ ਆ, ਉਹਨਾਂ ਨੂੰ ਕਵਰ ਕੀਤਾ ਹੋਇਆ ਹੈ। ਸੋ ਉਸੇ ਸੰਬੰਧੀ ਅੱਜ ਇੱਥੇ ਨਾਕਾਬੰਦੀ ਕੀਤੀ ਹੋਈ ਹੈ ਰਾਣੀ ਝਾਂਸੀ ਚੌਂਕ, ਸਿਟੀ ਜਗਰਾਉਂ 'ਚ ਤੇ ਬਾਕੀ ਜਗ੍ਹਾ ਵੀ ਇਸੇ ਤਰ੍ਹਾਂ ਜਿਹੜੀ ਚੈਕਿੰਗ ਚੱਲ ਰਹੀ ਹੈ। ਅੱਜ ਜਿਹੜਾ ਸਾਡਾ ਮੇਨ ਫੋਕਸ ਹੈ, ਉਹ ਟੂ ਵੀਲਰਸ ਦੀ ਚੈਕਿੰਗ ਤੇ ਹੈਗਾ, ਸਪੈਸ਼ਲੀ ਜਿਹੜੇ ਵਿਦਆਊਟ ਨੰਬਰ ਪਲੇਟ ਹੈ ਜਾਂ ਟ੍ਰਿਪਲ ਰਾਈਡਿੰਗ ਹੈ ਜਾਂ ਮੂੰਹ ਜਿਨ੍ਹਾਂ ਨੇ ਮਾਸਕਡ ਬੰਦੇ ਆ, ਮੂੰਹ ਬੰਨੇ ਹੋਏ ਆ, ਸੋ ਉਹਨਾਂ ਨੂੰ ਅਸੀਂ ਟਾਰਗੇਟ ਕਰਕੇ ਚੱਲ ਰਹੇ ਹਾਂ। ਸੋ ਉਹਨਾਂ ਦੀ ਇੰਟੈਂਸਿਵ ਚੈਕਿੰਗ ਜਿਹੜੀ ਹੈਗੀ ਹੈ, ਉਹ ਸਾਰੇ ਹੀ ਐਸਐਚਓ, ਜੀਓ ਦੀ ਡਿਊਟੀ ਲਗਾ ਕੇ ਕਰਵਾਈ ਜਾ ਰਹੀ ਹੈ।
ਸਰ, ਇੱਕ ਟੂ ਵੀਲਰ ਵੱਲੋਂ ਸਨੈਚਿੰਗ ਦੇ ਵੀ ਕਈ ਵਾਰੀ ਕੁਝ ਇਨਸੀਡੈਂਟ ਹੋ ਜਾਂਦੇ ਨੇ ਤੇ ਹੁਣ ਇਸ ਤਰ੍ਹਾਂ ਦੀ ਐਕਟੀਵਿਟੀ ਮਤਲਬ ਕੋਈ ਸਹਾਇਕ ਹੁੰਦੀ ਹੈ ਜੀ ਘਟਾਉਣ?
ਬਿਲਕੁਲ ਬਿਲਕੁਲ, ਜਿਵੇਂ ਜੋ ਦੇਖਣ ਚ ਆਇਆ ਪਿੱਛੇ ਕਿ ਜਿਹੜਾ ਜ਼ਿਆਦਾ ਕ੍ਰਾਈਮ ਹੋ ਰਿਹਾ ਉਹ ਟੂ ਵੀਲਰਸ ਤੇ ਹੀ ਹੋਇਆ ਹੈ। ਸੋ ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਜਿਹੜੀ ਫੋਕਸ ਸਾਡੀ ਹੈਗੀ ਹੈ, ਉਹ ਟੂ ਵੀਲਰ ਦੀ ਚੈਕਿੰਗ ਹੈ, ਸਪੈਸ਼ਲੀ ਜਿਹੜੇ ਸਸਪੈਕਟਡ ਟੂ ਵੀਲਰਸ ਆ, ਜਿਵੇਂ ਵਿਦਆਊਟ ਨੰਬਰ ਪਲੇਟ ਜਾਂ ਨੰਬਰ ਪਲੇਟ ਤੇ ਕੋਈ ਮਿੱਟੀ ਲਗਾਈ ਹੋਈ ਆ, ਮਤਲਬ ਜਿਹਨੇ ਆਪਣੀ ਆਇਡੈਂਟੀਟੀ ਛੁਪਾਉਣ ਦੀ ਕੋਸ਼ਿਸ਼ ਕੀਤੀ ਹੈ ਟੂ ਵੀਲਰ ਦੀ ਜਾਂ ਕੋਈ ਮੂੰਹ ਬੰਨੇ ਹੋਏ, ਸੋ ਉਹਨਾਂ ਤੇ ਹੀ ਟਾਰਗੇਟ ਕਰਕੇ ਅਸੀਂ ਚੈਕਿੰਗ ਕਰ ਰਹੇ ਹਾਂ।
ਇੱਕ ਸਰ, ਛੋਟੇ ਬੱਚੇ ਨੇ ਜਿਹੜੇ ਕਈ ਵਾਰੀ ਉਹ ਵੀ ਟੂ ਵੀਲਰ ਲੈ ਕੇ ਆਉਂਦੇ ਨੇ, ਉਹਨਾਂ ਦੇ ਪੇਰੈਂਟਸ ਨੂੰ ਕੋਈ ਮੈਸੇਜ ਦੋਗੇ?
ਉਹ ਇਹੀ ਮੈਸੇਜ ਹੈ ਜੀ ਵੀ ਜਿਹੜਾ ਟ੍ਰੈਫਿਕ ਰੂਲਸ ਨੂੰ ਫੋਲੋ ਕੀਤਾ ਜਾਵੇ ਤੇ ਆਪਣੇ ਬੱਚਿਆਂ ਨੂੰ ਵੀ ਮੋਟੀਵੇਟ ਕੀਤਾ ਜਾਵੇ ਕਿ ਅੰਡਰ ਏਜ ਜਿਹੜੀ ਡਰਾਈਵਿੰਗ ਹੈ, ਉਹਨੂੰ ਅਸੀਂ ਬੰਦ ਕਰਾਈਏ ਤੇ ਲੋਕਾਂ ਨੂੰ ਤੇ ਸਾਰਿਆਂ ਨੂੰ ਸਾਡੇ ਵੱਲੋਂ ਲੁਧਿਆਣਾ ਰੂਰਲ ਪੁਲਿਸ ਵੱਲੋਂ ਇਹੀ ਅਪੀਲ ਹੈ ਤੇ ਅਸੀਂ ਪੂਰਾ ਸਹਿਯੋਗ ਦੇਵਾਂਗੇ ਜਿਹੜਾ ਪੋਜ਼ਿਟਿਵ ਕੰਮ ਹੋਊਗਾ ਤੇ ਪ੍ਰੋਪਰ ਚੈਕਿੰਗ ਅਸੀਂ ਕਰਵਾ ਰਹੇ ਹਾਂ। Thank you.